ਲਓ ਜੀ, ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਹੁਣ 6 ਪੁਲਿਸ ਅਧਿਕਾਰੀਆਂ ਨੂੰ ਵਿਭਾਗੀ ਸਜ਼ਾ ਦੇਣੀ ਪੈ ਗਈ ਹੈ। ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਮਰਦੀ ਕੀ ਨਾ ਕਰਦੀ, ਮਰਦੀ ਨੇ ਅੱਕ ਚੱਬਿਆ। ਇਹ ਖਬਰ ਕਰਨਲ ਬਾਠ ਕੁੱਟਮਾਰ ਮਾਮਲੇ ਨਾਲ ਜੁੜੀ ਹੈ, ਕਿਉਂਕਿ ਵੱਡੀ ਖਬਰ ਆ ਰਹੀ ਹੈ, ਕਰਨਲ ਬਾਠ ਦੀ ਪਤਨੀ ਨੇ ਵੀ ਪੁਸ਼ਟੀ ਕੀਤੀ ਹੈ ਕਿ ਜਿਹੜੇ ਚਾਰ ਪੁਲਿਸ ਇੰਸਪੈਕਟਰ ਤੇ ਦੋ ਹੋਰ ਪੁਲਿਸ ਮੁਲਾਜ਼ਮਾਂ, ਟੋਟਲ 6 ਨੂੰ ਹੁਣ ਵਿਭਾਗੀ ਸਜ਼ਾ ਦੇ ਦਿੱਤੀ ਗਈ ਹੈ। ਔਰ ਕੀਤਾ ਕੀ ਗਿਆ ਹੈ, ਉਹ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ, ਪੂਰਾ ਸੁਣਿਓ ਅਖੀਰ ਦੇ ਤੱਕ। ਦੂਜੀ ਵੱਡੀ ਖਬਰ ਹੈ ਕਿ ਇੱਕ ਮੰਦਭਾਗੀ ਖਬਰ ਹੈ ਕਿ ਫੌਜ ਦੇ ਲੈਫਟੀਨੈਂਟ ਕਰਨਲ ਸਮੇਤ ਤਿੰਨ ਦੀ ਵੱਡੇ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਬਹੁਤ ਮੰਦਭਾਗੀ ਖਬਰ ਹੈ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੇ ਤੀਜੀ ਖਬਰ ਹੈ ਕਿ ਸੁਪਰੀਮ ਕੋਰਟ ਨੇ ਇੱਕ ਬੜਾ ਵੱਡਾ ਫੈਸਲਾ, ਵੱਡਾ ਹੁਕਮ ਸੁਣਾਇਆ। ਉਹ ਕੀ ਹੈ, ਉਹਦੇ ਬਾਰੇ ਵੀ ਅੱਗੇ ਤੁਹਾਨੂੰ ਦੱਸਦੇ ਹਾਂ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਹੈ ਪਿਆਰਿਓ, ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ ਤੇ ਸਬਸਕ੍ਰਾਈਬ ਦੇ ਨਾਲ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਵੀ ਜ਼ਰੂਰ ਦੱਬ ਦਿਓ ਤਾਂ ਕਿ ਟਾਈਮ ਸਿਰ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਪਹੁੰਚਦੀ ਰਵੇ। ਤੁਸੀਂ ਅੱਜ ਆਪਣਾ ਕਮੈਂਟ ਲਿਖਿਓ, ਕਿਉਂਕਿ ਕਰਨਲ ਬਾਠ ਦੀ ਕੁੱਟਮਾਰ ਜਦੋਂ ਦੀ ਹੋਈ ਹੈ, ਉਸ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਲੰਬੀ ਲੜਾਈ ਲੜੀ ਹੈ। ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਪਤਨੀ ਨੇ ਬੜਾ ਵੱਡਾ ਇੱਕ ਰੋਲ ਅਦਾ ਪੰਜਾਬ ਦੇ ਵਿੱਚ ਕੀਤਾ, ਕਿਉਂਕਿ ਪੁਲਿਸ ਦੀਆਂ ਧੱਕੇਸ਼ਾਹੀਆਂ ਦੀਆਂ ਖਬਰਾਂ ਰੋਜ਼ ਆਉਂਦੀਆਂ ਨੇ, ਪੁਲਿਸ ਵੱਲੋਂ ਜ਼ਿਆਦਤੀਆਂ ਤੇ ਗੈਰ ਕਾਨੂੰਨੀ ਹਰਕਤਾਂ ਦੀਆਂ ਬਹੁਤ ਖਬਰਾਂ ਆਉਂਦੀਆਂ ਨੇ, ਪਰ ਆਮ ਤੌਰ ਤੇ ਕਿਉਂਕਿ ਕਾਰਵਾਈ ਪੁਲਿਸ ਨੇ ਹੀ ਕਰਨੀ ਹੁੰਦੀ ਹੈ ਤੇ ਪੁਲਿਸ ਹੀ ਹੱਥ ਦੇ ਕੇ ਰੱਖ ਲੈਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਆ ਨਵੀਂ ਅਪਡੇਟ ਆ ਗਈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਚਾਰ ਇੰਸਪੈਕਟਰਾਂ ਤੇ ਦੋ ਹੋਰ ਮੁਲਾਜ਼ਮਾਂ ਦੇ ਉੱਪਰ ਹੁਣ ਵਿਭਾਗੀ ਕਾਰਵਾਈ ਕੀਤੀ ਗਈ ਹੈ। ਜਿਹੜੀ ਵਿਭਾਗੀ ਸਜ਼ਾ ਇਹਨਾਂ ਚਾਰ ਇੰਸਪੈਕਟਰਾਂ ਤੇ ਦੋ ਹੋਰ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੀਤੀ ਗਈ ਹੈ, ਉਸ ਸਜ਼ਾ ਦੇ ਵਿੱਚ 3 ਸਾਲ ਤਾਂ ਹੁਣ ਉਹਨਾਂ ਦੀ ਵਿਭਾਗ ਨੇ ਕਹਿਤਾ ਕਿ ਪ੍ਰਮੋਸ਼ਨ ਨਹੀਂ ਹੋਵੇਗੀ। ਦੂਜੀ ਸਜ਼ਾ ਉਹਨਾਂ ਨੂੰ ਇਹ ਦਿੱਤੀ ਹੈ ਕਿ 3 ਸਾਲ ਉਹਨਾਂ ਦੀ ਨੌਕਰੀ ਦੀ ਉਮਰ ਘੱਟ ਕਰ ਦਿੱਤੀ ਗਈ ਹੈ। ਤੇ ਤੀਜਾ, ਪੁਲਿਸ ਵਿਭਾਗ ਨੇ ਇਹ ਫੈਸਲਾ ਲਿਆ ਕਿ ਉਹਨਾਂ ਦੀ ਜਿਹੜੀ ਮੁਅੱਤਲੀ ਆ, ਜਿਹੜੀ ਉਹਨਾਂ ਨੂੰ ਸਸਪੈਂਡ ਕੀਤਾ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਤੇ ਚੌਥਾ, ਉਹਨਾਂ ਦੀ ਕਦੇ ਵੀ ਤੈਨਾਤੀ ਉਸ ਜ਼ਿਲ੍ਹੇ 'ਚ ਹੁਣ ਨਹੀਂ ਹੋ ਸਕੇਗੀ। ਵਿਭਾਗੀ ਸਜ਼ਾ ਇਹ ਉਹਨਾਂ ਨੂੰ ਦਿੱਤੀ ਗਈ ਹੈ। ਹੁਣ ਇੱਥੇ ਅੱਗੇ ਦੋ ਗੱਲਾਂ ਨੇ। ਕੀ ਇਹ ਸਜ਼ਾ ਕਾਫੀ ਹੈ? ਦੇਖੋ, ਇਹ ਕੋਈ ਬਹੁਤੀ ਸਜ਼ਾ ਨਹੀਂ ਹੈਗੀ। ਪਹਿਲਾਂ ਤਾਂ ਪੁਲਿਸ ਦੇ ਉੱਪਰ ਸਿੱਧੇ ਦੋਸ਼ ਇਹ ਲੱਗੇ ਕਿ ਵਿਭਾਗ ਨੇ, ਪੁਲਿਸ ਨੇ, ਪੁਲਿਸ ਅਫਸਰਾਂ ਨੇ ਉਹਨਾਂ ਨੂੰ ਪੂਰਾ ਬਚਾਉਣ ਦੀ ਕੋਸ਼ਿਸ਼ ਕੀਤੀ, ਹੱਥ ਦੇ ਕੇ ਰੱਖਦੇ ਰਹੇ ਨੇ।
ਹੁਣ ਆ ਜਿੰਨੀ ਕੁ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ, ਇਹ ਇਸ ਲਈ ਕੀਤੀ ਗਈ ਹੈ ਕਿਉਂਕਿ ਹੁਣ ਮਾਮਲਾ ਸੀਬੀਆਈ ਦੇ ਹੱਥਾਂ ਚਲਾ ਗਿਆ। ਸੀਬੀਆਈ ਨੇ ਆਟਿਓਂ ਵਾਲ ਕੱਢਣਾ ਹੈ ਤੇ ਸੀਬੀਆਈ ਇੱਧਰ ਨੂੰ ਵੀ ਕੋਖ ਕਰੇਗੀ ਕਿ ਇਹਨਾਂ ਅਫਸਰਾਂ ਦੇ ਉੱਪਰ, ਇਹਨਾਂ ਜ਼ਿੰਮੇਵਾਰ ਵਿਅਕਤੀਆਂ ਦੇ ਉੱਪਰ ਵਿਭਾਗ ਨੇ ਕੀ ਕਾਰਵਾਈ ਕੀਤੀ, ਜੇ ਨਹੀਂ ਕੀਤੀ ਤੇ ਕਿਉਂ ਨਹੀਂ ਕੀਤੀ? ਕੀ ਪੂਰਾ ਪੁਲਿਸ ਵਿਭਾਗ ਇਹਨਾਂ ਦੇ ਨਾਲ ਮਿਲਿਆ ਹੋਇਆ? ਕੀ ਪੂਰਾ ਪੁਲਿਸ ਵਿਭਾਗ ਇਹਨਾਂ ਨੂੰ ਬਚਾਉਣਾ ਚਾਹੁੰਦਾ ਹੈ? ਇਹ ਸਵਾਲ ਵੀ ਸੀਬੀਆਈ ਨੇ ਕਰਨੇ ਨੇ। ਇਸੇ ਕਰਕੇ ਹੁਣ ਪੁਲਿਸ ਵਿਭਾਗ ਨੇ ਜਿਹੜੇ ਪਹਿਲਾਂ ਉੱਥੇ ਨਾਨਕ ਸਿੰਘ ਐਸਐਸਪੀ ਸੀਗੇ, ਉਹਨਾਂ ਤੇ ਸਿੱਧੇ ਸਿੱਧੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਇਹ ਕਰਨਲ ਬਾਠ ਦੀ ਕੁੱਟਮਾਰ ਕਰਨ ਵਾਲੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਇਹਨਾਂ ਨੂੰ ਬਚਾਉਣ ਦੀ ਪੂਰੀ ਟਿੱਲ ਲਾਈ, ਵਾਹ ਲਾਈ। ਅੱਜ ਉਹ ਡੀਆਈਜੀ ਬਣ ਗਏ ਹੋਏ ਨੇ ਐਸਐਸਪੀ ਤੋਂ, ਨਵੇਂ ਐਸਐਸਪੀ ਚਲੇ ਗਏ। ਹੁਣ ਨਵੇਂ ਐਸਐਸਪੀ ਸਾਹਿਬ ਨੂੰ ਇੰਜ ਲੱਗਦਾ ਹੋਣਾ ਵੀ ਸੀਬੀਆਈ ਨੇ ਜੇ ਮੈਨੂੰ ਵੀ ਖਿੱਚ ਲਿਆ, ਪੁੱਛ ਲਿਆ, ਦੱਸ ਬਈ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ, ਕੀ ਜਵਾਬ ਦਿਆਂਗੇ? ਤਾਂ ਫਿਰ ਉਹਨਾਂ ਨੇ ਪਹਿਲਾਂ ਹੀ ਤੁੱਥ ਮੁੱਥ ਕਰ ਦਿੱਤਾ ਕੰਮ ਵੀ ਅਸੀਂ ਕਾਗਜ਼ਾਂ ਦਾ ਢਿੱਡ ਭਰੀਏ, ਵੀ ਅਸੀਂ ਤਾਂ 3 ਸਾਲ ਲਈ ਉਹਨਾਂ ਦੀ ਨੌਕਰੀ ਘਟਾਤੀ ਸੀ, 3 ਸਾਲ ਪ੍ਰਮੋਸ਼ਨ ਤੇ ਰੋਕ ਲਾਤੀ ਸੀ, ਸਸਪੈਂਡ ਉਹਨਾਂ ਨੂੰ ਕੀਤਾ ਹੋਇਆ ਜਿਹੜਾ ਉਹ ਜਾਰੀ ਰੱਖਿਆ ਸੀ। ਇਹ ਜਿਹੜੀ ਕਾਰਵਾਈ ਹੋਈ, ਇਸੇ ਕਰਕੇ ਮੈਂ ਕਿਹਾ ਨਾ ਕਿ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਇਹ ਕਾਰਵਾਈ ਸੀਬੀਆਈ ਦੀ ਖਿੱਚ ਤੋਂ ਬਚਣ ਲਈ ਹੋਈ ਹੈ, ਐਵੇਂ ਕੱਖ ਨਹੀਂ ਸੀ ਹੋਣਾ। ਬਹੁਤ ਥਾਵਾਂ ਦੇ ਉੱਪਰ ਪੁਲਿਸ ਦੇ ਉੱਪਰ ਇਲਜ਼ਾਮ ਲੱਗਦੇ ਨੇ। ਹੁਣ ਲੋਕਾਂ ਨੇ ਜਦੋਂ ਪੁਲਿਸ ਕੋਈ ਧੱਕਾ ਕਰੇ ਤਾਂ ਨਿਆਂ ਲੈਣ ਲਈ ਫਿਰ ਲੋਕ ਬਿਜਲੀ ਵਾਲਿਆਂ ਕੋਲ ਤਾਂ ਜਾ ਨਹੀਂ ਸਕਦੇ, ਪਟਵਾਰੀਆਂ ਕੋਲ ਤਾਂ ਜਾ ਨਹੀਂ ਸਕਦੇ, ਹਸਪਤਾਲ ਤਾਂ ਜਾ ਨਹੀਂ ਸਕਦੇ, ਸ਼ਿਕਾਇਤ ਤਾਂ ਫਿਰ ਪੁਲਿਸ ਨੂੰ ਕਰਨੀ ਪੈਂਦੀ ਹੈ। ਤੇ ਆਮ ਤੌਰ ਤੇ ਪੁਲਿਸ ਦੇ ਉੱਪਰ ਇਹ ਵੱਡੇ ਦੋਸ਼ ਨੇ ਕਿ ਪੁਲਿਸ ਪੁਲਿਸ ਵਾਲਿਆਂ ਦੀਆਂ ਧੱਕੇਸ਼ਾਹੀਆਂ ਖਿਲਾਫ ਕੋਈ ਇਨਸਾਫ ਨਹੀਂ ਦਿੰਦੀ। ਇਹ ਬਹੁਤ ਵਾਰ ਲੋਕਾਂ ਨੇ ਗੱਲ ਕਹੀ। ਕਰਨਲ ਬਾਠ ਦੇ ਮਾਮਲੇ ਨੂੰ ਤੁਸੀਂ ਵੇਖ ਹੀ ਲਿਆ। ਸੋ ਇਸ ਮਾਮਲੇ ਦੇ ਵਿੱਚ ਹੁਣ ਵਿਭਾਗੀ ਕਾਰਵਾਈ ਤਾਂ ਹੋਈ ਹੈ, ਉਧਰ ਸੀਬੀਆਈ ਨੇ ਜਾਂਚ ਕਰਨੀ ਹੈ। ਹਾਈ ਕੋਰਟ ਨੇ ਬਹੁਤ ਬੁਰੀ ਤਰ੍ਹਾਂ ਖਿੱਚਿਆ, ਇਸੇ ਕਰਕੇ ਇਹ ਮਾਮਲਾ ਅੱਗੇ ਤੱਕ ਗਿਆ। ਪਰ ਇੱਕ ਗੱਲ ਆ, ਔਰਤਾਂ ਨੂੰ ਅਸੀਂ ਕਈ ਵਾਰ ਐਵੇਂ ਸਮਝ ਲੈਂਦੇ ਆ, ਪਰ ਕਰਨਲ ਬਾਠ ਦੀ ਪਤਨੀ ਨੇ ਵਾਕਿਆ ਹੀ ਦਿਖਾ ਦਿੱਤਾ ਕਿ ਔਰਤ ਜੇ ਚੰਡੀ ਬਣ ਜੇ ਨਾ ਤੇ ਕੰਨਾਂ ਨੂੰ ਹੱਥ ਲਵਾ ਸਕਦੀ ਹੈ। ਕਰਨਲ ਬਾਠ ਦੀ ਪਤਨੀ ਨੇ ਆਪਣੇ ਪਤੀ ਨੂੰ ਇਨਸਾਫ ਦਿਵਾਉਣ ਦੇ ਲਈ ਉਹ ਲੜਾਈ ਲੜੀ ਹੈ। ਇੱਕ ਵਾਰ ਵੀ ਕਰਨਲ ਬਾਠ ਸਾਹਮਣੇ ਨਹੀਂ ਆਏ ਕੈਮਰਿਆਂ ਦੇ ਕਿਤੇ ਵੀ, ਨਾ ਉਹ ਕਿਸੇ ਨੂੰ ਮਿਲਣ ਗਏ।
ਕਰਨਲ ਬਾਠ ਦੀ ਪਤਨੀ ਨੇ ਸਾਰਾ ਤਾਂ ਮੀਡੀਆ ਹੈਂਡਲ ਕੀਤਾ, ਮੁੱਖ ਮੰਤਰੀ ਨੂੰ ਮਿਲੀ, ਜਾ ਕੇ ਦੇਸ਼ ਦੇ ਰੱਖਿਆ ਮੰਤਰੀ ਨੂੰ ਮਿਲੀ, ਹਾਈ ਕੋਰਟ 'ਚ ਉਹਨੇ ਪੂਰਾ ਜ਼ੋਰ ਲਾਇਆ ਜਾ ਕੇ, ਉਧਰ ਵੱਖ-ਵੱਖ ਥਾਵਾਂ ਤੇ ਉਹਨੇ ਇਸ ਤਰ੍ਹਾਂ ਪੈਰਵਾਈ ਕੀਤੀ ਹੈ। ਕਰਨਲ ਬਾਠ ਦੇ ਮਾਮਲੇ ਦੇ ਉੱਪਰ ਪੂਰੀ ਪੁਲਿਸ ਕਸੂਤੀ ਫਸਾਤੀ, ਸਮੇਤ ਉਸ ਟਾਈਮ ਜਿਹੜਾ ਐਸਐਸਪੀ ਸੀ ਪਟਿਆਲਾ ਦਾ ਨਾਨਕ ਸਿੰਘ, ਉਹਦੇ ਸਮੇਤ ਸਾਰੇ ਇਸ ਟਾਈਮ ਘਾਊਂ ਮਾਊਂ ਘਾਊਂ ਮਾਊਂ ਕਰੀ ਜਾਂਦੇ ਨੇ ਵੀ ਇਸ ਮਾਮਲੇ 'ਚ ਕੱਲ੍ਹ ਨੂੰ ਸਾਡੇ ਤੇ ਗਾਜ ਨਾ ਗਿਰ ਜੇ, ਕਿਉਂਕਿ ਉਹਨੇ ਸੀਬੀਆਈ ਦੀ ਜਾਂਚ ਮੰਗੀ ਸੀ ਪਹਿਲੇ ਦਿਨ ਤੇ ਉਹ ਉਹਨੇ ਕਰਵਾ ਕੇ ਹੀ ਛੱਡੀ ਹੈ। ਅਗਲੀ ਖਬਰ ਬਹੁਤ ਮੰਦਭਾਗੀ ਹੈ ਪਿਆਰਿਓ। ਇੱਕ ਫੌਜੀ ਕਰਨਲ ਸਮੇਤ ਤਿੰਨ ਫੌਜੀ ਜਵਾਨਾਂ ਦੀ ਜਾਨ ਚਲੀ ਗਈ ਹੈ। ਹਾਦਸਾ ਲੇਹ ਦੇ ਵਿੱਚ ਹੋਇਆ। ਭਾਰਤ ਦਾ ਲੇਹ ਇਲਾਕਾ ਜਿਹੜਾ, ਉੱਥੇ ਫੌਜ ਦੀ ਇੱਕ ਗੱਡੀ ਜਾ ਰਹੀ ਸੀ, ਜਿਹਦੇ 'ਚ ਲੈਫਟੀਨੈਂਟ ਕਰਨਲ ਸੀਗਾ ਇੱਕ, ਇੱਕ ਆਪਣਾ ਪੰਜਾਬੀ ਫੌਜੀ ਸੀ ਤੇ ਦੋ ਤਿੰਨ ਫੌਜੀ ਨਾਲ ਹੋਰ ਸੀ। ਇੱਕ ਪੱਥਰ ਉੱਪਰੋਂ ਪਹਾੜ ਦੇ ਵੱਡਾ ਚਟਾਨ ਜਿਹੜੀ ਉਹ ਡਿੱਗੀ, ਫੌਜ ਦੀ ਗੱਡੀ ਦੇ ਉੱਪਰ ਆਣ ਡਿੱਗੀ ਤੇ ਤਿੰਨ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਲੈਫਟੀਨੈਂਟ ਕਰਨਲ, ਇੱਕ ਜਿਹੜਾ ਦੋ ਹੋਰ ਫੌਜੀ ਜਿਹੜੇ ਜਵਾਨ ਨੇ, ਉਹਨਾਂ ਦੀ ਜਾਨ ਵੀ ਚਲੀ ਗਈ ਹੈ। ਬਹੁਤ ਮੰਦਭਾਗੀ ਗੱਲ ਇਹ ਕਹੀ ਜਾ ਸਕਦੀ ਹੈ, ਹੈਗੀ ਹੈ। ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਅਸੀਂ ਸਾਰੇ ਜਦੋਂ ਸਾਡੇ ਘਰ 'ਚ ਕੋਈ ਤੁਰ ਜਾਂਦਾ, ਉਹ ਪੀੜ ਮਹਿਸੂਸ ਕਰਦੇ ਹਾਂ, ਕਈ ਵਾਰ ਦੂਜਿਆਂ ਦੀ ਪੀੜ ਮਹਿਸੂਸ ਨਹੀਂ ਹੁੰਦੀ। ਇਹ ਗੱਲ ਇਕੱਲੀ ਇਸ ਕੇਸ ਬਾਰੇ ਨਹੀਂ, ਇਹ ਤਾਂ ਕਿਤੇ ਵੀ ਨਾ ਧੱਕਾ ਹੋਵੇ। ਆ ਪੁਲਿਸ ਵਾਲਿਆਂ ਦੀ ਆਪਾਂ ਗੱਲ ਕੀਤੀ ਆ, ਅੱਜ ਉਹ ਪੁਲਿਸ ਅਫਸਰ ਜਿਨ੍ਹਾਂ ਨੇ ਫੌਜੀ ਕਰਨਲ ਬਾਠ ਨੂੰ ਕੁੱਟਿਆ, ਅੱਜ ਉਹ ਪੀੜ ਮਹਿਸੂਸ ਕਰ ਰਹੇ ਹੋਣਗੇ, ਪਰ ਜਿੱਦਣ ਉਹਨਾਂ ਨੇ ਕਰਨਲ ਤੇ ਉਹਦੇ ਮੁੰਡੇ ਨੂੰ ਕੁੱਟਿਆ ਸੀ ਅੰਗਦ ਨੂੰ, ਉਦਣ ਨਹੀਂ ਉਹਨਾਂ ਨੂੰ ਪੀੜ ਹੋਈ। ਗੱਲ ਇਕੱਲੀ ਕਰਨਲ ਦੀ ਨਹੀਂ ਗੀ, ਇੱਥੇ ਬੜੇ ਲੋਕਾਂ ਨੂੰ ਰੋਜ਼ਾਨਾ ਹੀ ਪੁਲਿਸ ਕੁੱਟ ਧਰਦੀ ਹੈ, ਜਦੋਂ ਮਰਜ਼ੀ। ਕਮਾਲ ਹੋ ਗਈ, ਅੱਜ ਮੋਹਾਲੀ ਦੀ ਅਦਾਲਤ ਨੇ ਇੱਕ ਐਸਐਚਓ ਤੇ ਕੁੱਟਮਾਰ ਤੇ ਨਜਾਇਜ਼ ਮਿਸਬਿਹੇਵ ਕਰਨ ਦਾ ਪਰਚਾ ਦਰਜ ਕਰਨ ਦੇ ਹੁਕਮ ਦਿੱਤੇ ਨੇ। ਕਿਉਂ ਦਿੱਤੇ ਨੇ? ਗੱਲ ਸੁਣਨ ਵਾਲੀ ਹੈ। ਹੋਇਆ ਅਸਲ 'ਚ ਇਹ ਵੀ ਜਿਸ ਦਿਨ ਮਜੀਠੀਆ ਦੀ ਪੇਸ਼ੀ ਸੀ 6 ਜੁਲਾਈ ਨੂੰ ਕੋਰਟ ਦੇ ਵਿੱਚ, ਪੁਲਿਸ ਹੋਰ ਸਾਰਿਆਂ ਨਾਲ ਤਾਂ ਧੱਕਾ ਮੁੱਕੀ, ਮਿੰਟ 'ਚ ਗਾਲਾਂ, ਮਿੰਟ 'ਚ ਦਬਕੇ, ਮਿੰਟ 'ਚ ਕੁੱਟ ਦੇਣਾ, ਥੱਪੜ ਮਾਰ ਦੇਣਾ, ਇਹ ਕਰਦੀ ਹੀ ਕਰਦੀ ਹੈ। ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਤਾਂ ਐਂ ਲੱਗਦਾ ਸਾਡਾ ਜਨਮ ਸਿੱਧ ਅਧਿਕਾਰ ਆ, ਅਸੀਂ ਤਾਂ ਪੁਲਿਸ 'ਚ ਲੱਗੇ ਆ। ਪਰ ਕਈ ਜਿਹੜੇ ਸਹੀ ਬੰਦੇ ਪੁਲਿਸ ਅਫਸਰ ਨੇ ਜਾਂ ਪੁਲਿਸ ਵਾਲੇ ਨੇ, ਉਹਨਾਂ ਨੂੰ ਇਹਨਾਂ ਗੱਲਾਂ ਤੇ ਗੁੱਸਾ ਵੀ ਚੜ੍ਹਦਾ ਵੀ ਯਾਰ ਐਂ ਤਾਂ ਨਹੀਂ ਕਰਨਾ ਚਾਹੀਦਾ, ਉਹ ਆਪ ਵੀ ਕਹਿੰਦੇ ਨੇ। ਹੁਣ ਮੋਹਾਲੀ ਕੋਰਟ ਦੇ ਵਿੱਚ ਮਜੀਠੀਆ ਦੀ ਪੇਸ਼ੀ ਸੀ, ਉੱਥੇ ਇੱਕ ਐਸਐਚਓ ਇੰਸਪੈਕਟਰ ਜਿਹੜਾ ਉਹ ਆਇਆ ਔਰ ਉਹ ਕੋਰਟ ਦੇ ਹੀ ਇੱਕ ਮੁਲਾਜ਼ਮ ਦੇ ਨਾਲ ਇੰਨਾ ਔਖਾ ਭਾਰਾ ਹੋਇਆ, ਉਹਨੂੰ ਕਹਿੰਦਾ ਸੀ ਕੋਰਟ ਖੋਲ੍ਹ, ਉਹ ਕਹਿੰਦਾ ਜੀ ਜੱਜ ਸਾਹਿਬ ਆਉਣਗੇ ਤੇ ਫੇਰ ਮੈਂ ਜਾਣ ਦਊਂਗਾ।
ਇਹ ਜਿਹੜੀ ਅੱਜ ਚੈਨਲਾਂ ਦੇ ਉੱਪਰ ਖਬਰ ਆ ਰਹੀ ਹੈ, ਅਕਾਲੀ ਦਲ ਦੇ ਜਿਹੜੇ ਇੱਕ ਐਡਵੋਕੇਟ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਇਹ ਗੱਲ ਖੋਲ੍ਹ ਕੇ ਦੱਸੀ। ਉਹ ਕਹਿੰਦੇ ਵੀ ਉਹ ਜਿਹੜਾ ਇੰਸਪੈਕਟਰ, ਜਿਹੜਾ SHO ਹੈ, ਉਹ ਉਹਦੇ ਗਲ ਪੈਣ ਤੱਕ ਗਿਆ, ਜਿਹੜਾ ਉਹ ਉੱਥੇ ਅਦਾਲਤ ਦਾ, ਕੋਰਟ ਦਾ ਮੁਲਾਜ਼ਮ ਸੀਗਾ, ਔਰ ਉਹਦੇ ਨਾਲ ਧੱਕਾ ਮੁੱਕੀ ਵੀ ਕੀਤੀ। ਤੇ ਫਿਰ ਇਹ ਮਾਮਲਾ ਜਦੋਂ ਜੱਜ ਸਾਹਿਬ ਕੋਲੇ ਗਿਆ, ਜੱਜ ਸਾਹਿਬ ਨੇ ਉੱਥੇ ਦੇ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੂੰ ਕਿਹਾ ਵੀ ਇਸ SHO ਦੇ ਉੱਪਰ ਕਾਰਵਾਈ ਕਰੋ। ਤੇ ਫਿਰ ਗੱਲ ਆ ਰਹੀ ਹੈ ਵੀ ਉਹ ਪੁਲਿਸ ਅਫਸਰਾਂ ਨੇ, ਕਿਉਂਕਿ ਆਪਣੇ ਨੂੰ ਬਚਾਉਣਾ, ਪਤਾ ਨਹੀਂ ਕਿਉਂ, ਪਤਾ ਨਹੀਂ ਕੀ ਸਾਰੇ ਹੇਠਾਂ ਤੋਂ ਤਾਂਹ ਤੱਕ ਇੱਕੋ ਜਿਹੇ ਨੇ, ਕੀ ਚੱਕਰ ਹੈ, ਉਹਨਾਂ ਨੇ ਇਹ ਰਿਪੋਰਟ ਅਦਾਲਤ ਦੇ ਵਿੱਚ ਬਣਾ ਕੇ ਭੇਜਤੀ ਵੀ ਇਹ ਜਿਹੜਾ ਪੁਲਿਸ ਅਫਸਰ ਨਾਲ ਇਹ ਜਿਹੜਾ ਮਾਮਲਾ ਹੋਇਆ, ਇਹ ਜੀ ਮਾਮੂਲੀ ਜਿਹੀ ਗੱਲ ਹੋਈ ਆ, ਅਸੀਂ ਪੜਤਾਲ ਕਰ ਲਈ ਆ, ਅਸੀਂ ਇਨਕੁਆਇਰੀ ਕਰ ਲਈ ਆ, ਕੁਛ ਨਹੀਂ ਹੈਗਾ ਜੀ ਇਹ 'ਚ, ਇਹ 'ਤੇ ਕਾਰਵਾਈ ਨਹੀਂ ਬਣਦੀ। ਫਿਰ ਅਦਾਲਤ ਦੇ ਜੱਜ ਸਾਹਿਬ ਨੇ ਹੁਣ ਸਿੱਧਾ ਹੁਕਮ ਕੀਤਾ ਵੀ ਇੰਸਪੈਕਟਰ ਤੇ ਪਰਚਾ ਦਰਜ ਕਰੋ। ਹੁਣ ਪਰਚਾ ਦਰਜ ਹੋਊਗਾ, ਗੱਲ ਅਦਾਲਤ ਆਊਗੀ ਤੇ ਫਿਰ ਜੱਜ ਵੇਖਣਗੇ ਵੀ ਹੁਣ ਇਹਦੇ 'ਚ ਕੀ ਕਰਨਾ। ਪੁਲਿਸ ਤਾਂ ਇਦਾਂ ਬਚਾਉਂਦੀ ਹੈ। ਤੇ ਜਦੋਂ ਇਸ ਪੱਧਰ ਤੱਕ ਅਦਾਲਤ 'ਚ ਘਟਨਾ ਵਾਪਰੀ ਤੇ ਅਦਾਲਤ ਨੂੰ ਹੀ ਪੁਲਿਸ ਕਹੀ ਜਾਂਦੀ ਹੈ ਵੀ ਨਹੀਂ ਜੀ, ਇੰਜ ਨਹੀਂ ਹੋਇਆ, ਇੰਜ ਨਹੀਂ ਹੋਇਆ, ਤੇ ਜੱਜ ਸਾਹਿਬ ਨੂੰ ਫਿਰ ਪਰਚਾ ਦਰਜ ਕਰਨ ਦੇ ਹੁਕਮ ਦੇਣੇ ਪੈ ਗਏ। ਤੁਸੀਂ ਹਿਸਾਬ ਲਾ ਲਓ ਵੀ ਕਿਸ ਹੱਦ ਤੱਕ ਪੁਲਿਸ ਵਾਲੇ ਪੁਲਿਸ ਵਾਲਿਆਂ ਨੂੰ ਬਚਾਉਂਦੇ ਨੇ। ਪਰ ਇਹਦਾ ਫਾਇਦਾ ਪੁਲਿਸ ਵਾਲਿਆਂ ਨੂੰ ਵੀ ਨਹੀਂ ਹੈਗਾ, ਕਿਉਂਕਿ ਜੇ ਹੁਣ ਇੱਕ ਬੰਦਾ ਮੰਨ ਲਓ ਪੁਲਿਸ 'ਚ ਲੱਗ ਗਿਆ ਟੱਬਰ 'ਚੋਂ, ਤੇ ਹੁਣ ਆਉਣ ਵਾਲੀਆਂ ਸਾਰੀਆਂ ਪੀੜ੍ਹੀਆਂ ਨੇ ਪੁਲਿਸ 'ਚ ਹੀ ਥੋੜ੍ਹਾ ਰਹਿਣਾ, ਬਾਕੀ ਤਾਂ ਆਮ ਲੋਕ ਬਣ ਕੇ ਰਹਿਣੇ ਨੇ। ਤੇ ਜੇ ਐਦਾਂ ਪੁਲਿਸ ਵਾਲਿਆਂ ਦੀਆਂ ਗਲਤ ਚੀਜ਼ਾਂ ਨੂੰ ਐਦਾਂ ਪਰਦੇ ਪਾ ਕੇ ਬਚਾਇਆ ਗਿਆ, ਤਾਂ ਆਉਣ ਵਾਲੇ ਪੁੱਤ, ਪੋਤੇ, ਪੋਤੀਆਂ ਉਹ ਭੁਗਤਣਗੇ ਗਲਤ ਚੀਜ਼ਾਂ ਨੂੰ। ਫਿਰ ਗੱਲਾਂ ਨੂੰ ਸੋਚਣਾ ਚਾਹੀਦਾ ਥੋੜ੍ਹਾ ਜਿਹਾ। ਸੋ ਅਗਲੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ, ਇੱਕ ਹੁਕਮ ਆਇਆ, ਮੇਰੇ ਖਿਆਲ ਦੇ ਨਾਲ ਸਹੀ ਆਇਆ। ਹੁਕਮ ਸੁਪਰੀਮ ਕੋਰਟ ਦਾ ਇਹ ਆਇਆ ਵੀ ਜੇ ਕੋਈ ਹਾਈਵੇ ਦੇ ਉੱਪਰ, ਵੱਡੇ ਰੋਡ ਦੇ ਉੱਪਰ ਕੋਈ ਵਾਹਨ ਜਾਂਦਾ, ਇੱਕਦਮ ਉੱਥੇ ਉਹ ਬ੍ਰੇਕਾਂ ਮਾਰ ਦਿੰਦਾ, ਤਾਂ ਉਹਦੇ ਉੱਪਰ ਕਾਰਵਾਈ ਹੋਊਗੀ ਵੱਡੀ ਅਣਗਹਿਲੀ ਦੀ। ਭਾਵੇਂ ਉਹ ਕਹੇ ਅੱਗੇ ਕੁੱਤਾ ਆ ਗਿਆ ਸੀ, ਬਿੱਲਾ। ਕਈ ਵਾਰੀ ਆਪਣੇ ਰੋਡਾਂ ਦੇ ਉੱਪਰ ਲੋਕ ਕਿਸੇ ਨਾ ਕਿਸੇ ਜਾਨਵਰ ਨਾਲ ਉਹ ਬਹੁਤਾ ਹੀ ਜ਼ਿਆਦਾ ਉਹਨੂੰ ਕੋਈ ਪਤਾ ਨਹੀਂ ਕੀ ਕੀ ਉਹਨੂੰ ਪੂਜਾ ਹੀ ਕਰਦੇ ਹੁੰਦੇ ਆ। ਬਹੁਤ ਸਾਰੇ ਅੰਧ ਵਿਸ਼ਵਾਸ ਆਪਣੇ ਸਮਾਜ 'ਚ ਹੈਗੇ ਨੇ। ਤਾਂ ਉੱਥੇ ਹੀ ਬ੍ਰੇਕ ਮਾਰ ਕੇ ਤੇ ਪਿੱਛੋਂ ਕਈਆਂ ਦੀਆਂ ਗੱਡੀਆਂ ਵਿੱਚ ਮਰਾ ਕੇ ਤੇ ਬੰਦੇ ਮਾਰ ਦਿੰਦੇ ਆ ਉਹ ਜਾਨਵਰ ਬਚਾਉਣ ਲਈ। ਜਾਨਵਰਾਂ ਨੂੰ ਨਜਾਇਜ਼ ਮਾਰਨਾ ਗਲਤ ਹੈ, ਮੈਂ ਬਿਲਕੁਲ ਖਿਲਾਫ ਹਾਂ। ਪਰ ਹਾਈਵੇ ਤੇ ਕਈ ਵਾਰੀ ਕੋਈ ਕੇਲੇ ਲੈਣ ਲਈ, ਫੁੱਲੇ ਲੈਣ ਲਈ ਇੱਕਦਮ ਬ੍ਰੇਕ ਮਾਰ ਦਿੰਦਾ ਰੇਹੜੀ ਲੱਗੀ ਵੇਖ ਕੇ, ਪਿੱਛੋਂ ਗੱਡੀ ਆ ਕੇ ਵਿੱਚ ਵੱਜਦੀ। ਮੇਰੇ ਨਾਲ ਇੱਕ ਹਫ਼ਤਾ ਪਹਿਲਾਂ ਇੰਜ ਹੋਇਆ।
ਮੈਂ ਜਾ ਰਿਹਾ ਸੀਗਾ ਕੋਟਕਪੂਰਾ ਤੋਂ ਮੋਗਾ ਰੋਡ ਤੇ, ਪੰਜ ਗਰਾਈਂ ਦੇ ਕੋਲੇ ਜਾ ਕੇ ਕੀ ਹੋਇਆ, ਮੈਂ ਇੱਕ ਗੱਡੀ ਤੋਂ ਲਗਭਗ 150 ਮੀਟਰ ਪਿੱਛੇ ਸੀਗਾ ਮੈਂ। ਗੱਡੀ 80-85 ਤੇ ਮੇਰੀ ਵੀ ਸੀ, ਮੈਂ ਖੁਦ ਡਰਾਈਵ ਕਰ ਰਿਹਾ ਸੀ। ਪੰਜ ਗਰਾਈਂ ਦੇ ਵਿੱਚ ਇੱਕ ਬੀਬੀ ਨੇ ਸੜਕ ਦੇ ਉੱਪਰ ਬ੍ਰੇਕ ਮਾਰਤੀ ਆਪਦੀ ਗੱਡੀ ਦੀ। ਉਹਦੇ ਪਿੱਛੇ ਜਾ ਕੇ ਤੇ ਇੱਕ ਬਲੈਰੋ ਸੀ ਗੱਡੀ ਤੇ ਉਹ ਵੱਜੀ ਜਾ ਕੇ। ਤੇ ਮੈਂ ਜਦੋਂ ਇੱਕੇਦਮ ਬਲੈਰੋ ਵਿੱਚ ਵੱਜ ਰਹੀ ਹੈ ਤਾਂ ਮੈਂ ਗੱਡੀ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੀ ਗੱਡੀ ਵੀ ਜਾ ਕੇ ਤੇ ਬਲੈਰੋ ਦੇ ਵਿੱਚ ਥੋੜ੍ਹਾ ਜਿਹਾ ਵੱਜ ਗਈ, ਰੁਕਦੀ ਰੁਕਦੀ ਰੁਕਦੀ। ਹੁਣ ਇਹ ਜਿਹੜੀਆਂ ਦੋ ਗੱਡੀਆਂ, ਬਲੈਰੋ ਤੇ ਮੇਰੇ ਵਾਲੀ ਗੱਡੀ, ਇਹਦਾ ਜ਼ਿੰਮੇਵਾਰ ਕੌਣ ਸੀ? ਉਹ ਬੀਬੀ। ਔਰ ਹੈਰਾਨਗੀ ਦੀ ਗੱਲ, ਉਹ ਬੀਬੀ ਮਾੜੇ ਬਾਹਰ ਨਿਕਲੀ, ਉਹਨੇ ਆਪਦੀ ਗੱਡੀ ਦਾ ਪਿਛਲਾ ਬੰਪਰ ਵੇਖਿਆ ਵੀ ਕਿੰਨਾ ਕੁ ਟੁੱਟਾ ਕਿ ਬਚ ਗਿਆ, ਤੇ ਫਿਰ ਉੱਥੋਂ ਉਹ ਫੁਰਰ ਹੋ ਗਈ। ਸਾਡੇ ਲੋਕਾਂ ਦੀ ਇਨਸਾਨੀਅਤ ਦਾ ਪੱਧਰ ਆ ਵੀ ਦੋ ਗੱਡੀਆਂ ਤੇਰੇ ਕਰਕੇ ਵਿੱਚ ਠੁੱਕ ਗਈਆਂ ਤੇ ਤੂੰ ਆਰਾਮ ਨਾਲ ਚਲੀ ਗਈ ਐ। ਐਦਾਂ ਹੋਇਆ। ਹੁਣ ਸੁਪਰੀਮ ਕੋਰਟ ਨੇ ਅੱਜ ਇਹਦੇ ਉੱਪਰ ਕਿਹਾ ਕਿ ਜਿਹੜਾ ਵੀ ਐਦਾਂ ਕਰੂਗਾ ਤੇ ਉਹ ਅਣਗਹਿਲੀ ਦਾ ਦੋਸ਼ੀ ਮੰਨਿਆ ਜਾਏਗਾ। ਸੁਪਰੀਮ ਕੋਰਟ ਨੇ ਇੱਕ ਕੇਸ 'ਚ ਫੈਸਲਾ ਦਿੱਤਾ ਹੈ। ਮੈਨੂੰ ਲੱਗਦਾ ਹੈ ਬਿਲਕੁਲ ਇਹ ਗੱਲ ਠੀਕ ਹੈ। ਗਲਤੀ ਕਈ ਵਾਰੀ ਮੇਰੇ ਤੋਂ ਵੀ ਹੋ ਸਕਦੀ ਹੈ। ਮੈਂ ਵੀ ਕਈ ਵਾਰ ਇਹ ਗਲਤੀ ਪਹਿਲਾਂ ਪਹਿਲਾਂ ਕੀਤੀ ਵੀ ਅਚਾਨਕ ਰੋਕਣ ਦੀ ਕੋਸ਼ਿਸ਼, ਫਿਰ ਆਪਣੇ ਆਪ ਹੀ ਅਕਲ ਆ ਗਈ ਵੀ ਨਾ ਯਾਰ, ਆਹ ਗਲਤੀ ਨਹੀਂ ਕਰਨੀ। ਪਿੱਛੋਂ ਟਰੱਕ ਆਉਂਦਾ ਆ ਤੇ ਉਹਨੇ ਮੈਨੂੰ ਰਗੜ ਜਾਣਾ, ਤੇ ਪਿੱਛੋਂ ਮੋਟਰਸਾਈਕਲ ਵਾਲਾ ਜਾਂ ਕੋਈ ਛੋਟੇ ਵਹੀਕਲ ਵਾਲਾ ਹੋਇਆ ਤੇ ਉਹਨੇ ਵਿਚਾਰੇ ਨੇ ਆਪ ਰਗੜੇ ਜਾਣਾ। ਇਸ ਕਰਕੇ ਗੱਡੀ ਜਦੋਂ ਵੀ ਹਾਈਵੇ ਤੇ ਰੋਕਣੀ ਹੈ ਤੇ ਆਰਾਮ ਨਾਲ ਸਾਈਡ ਤੇ ਕਰਕੇ ਪਹਿਲਾਂ ਕਿਸੇ ਖਾਲੀ ਜਗ੍ਹਾ ਵੇਖ ਕੇ ਉੱਥੇ ਰੋਕੋ। ਚਾਹੇ ਤੁਸੀਂ ਕੋਈ ਚੀਜ਼ ਲੈਣੀ ਹੈ, ਦਿਸ ਗਈ ਸਾਹਮਣੇ ਦੁਕਾਨ ਹੈ, ਚਾਹੇ 500 ਮੀਟਰ ਅੱਗੇ ਰੋਕ ਕੇ ਤੁਹਾਨੂੰ ਤੁਰ ਕੇ ਪਿੱਛੇ ਆਉਣਾ ਪਵੇ, ਪਰ ਇੱਕਦਮ ਬ੍ਰੇਕ ਮਾਰਨ ਵਾਲਾ ਗਲਤ ਕੰਮ ਨਹੀਂ ਕਰਨਾ। ਪਿਆਰਿਓ, ਤੁਸੀਂ ਵੀ ਇਹਦੇ ਤੇ ਆਪਣਾ ਤਜਰਬਾ ਲਿਖ ਸਕਦੇ ਹੋ, ਆਪਣਾ ਵਿਚਾਰ ਲਿਖ ਸਕਦੇ ਹੋ। ਕੀ ਤੁਹਾਡੇ ਨਾਲ ਕਦੇ ਇੰਜ ਹੋਇਆ? ਤੁਹਾਡੇ ਨਾਲ ਵੀ ਕਦੀ ਕਿਸੇ ਨੇ ਐਵੇਂ ਕੀਤਾ ਵੀ ਮੂਹਰੇ ਮਾਰ ਕੇ ਬ੍ਰੇਕ ਤੇ ਨੁਕਸਾਨ ਤੁਹਾਡਾ ਕਰ ਗਿਆ ਹੋਵੇ? ਦੋਸਤੋ, ਆਪਣੇ ਦੇਸ਼ ਦੇ ਵਿੱਚ ਪਿਛਲੇ 5 ਮਹੀਨਿਆਂ 'ਚ ਦੇਸ਼ ਦੇ ਜਿਹੜੇ ਮੰਤਰੀ ਨੇ, ਗਡਕਰੀ ਸਾਹਿਬ ਕੇਂਦਰੀ ਮੰਤਰੀ, ਉਹਨਾਂ ਨੇ ਪਾਰਲੀਮੈਂਟ 'ਚ ਅੰਕੜੇ ਦਿੱਤੇ ਆ, 27,000 ਵਿਅਕਤੀਆਂ ਦੀ ਮੌਤ 5 ਮਹੀਨਿਆਂ ਦੇ ਵਿੱਚ ਐਕਸੀਡੈਂਟਾਂ 'ਚ ਹੋਈ ਹੈ। ਇੱਕ ਦਿਨ 'ਚ ਤੁਸੀਂ ਹਿਸਾਬ ਲਾਓ ਕਿੰਨੇ ਹੋਣਗੇ।
5 ਮਹੀਨਿਆਂ 'ਚ 27,000 ਦੀ ਮੌਤ ਹੋਈ ਤੇ ਪੰਜੂ ਤੀਹ ਮਤਲਬ 150 ਦਿਨ ਦੇ ਵਿੱਚ 27,000 ਬੰਦਾ ਮਰਿਆ ਤੇ ਇੱਕ ਦਿਨ 'ਚ ਕਿੰਨੇ ਬੰਦੇ ਮਰੇ, ਕਿੰਨੇ ਸੌ ਬੰਦੇ, ਤੁਸੀਂ ਆਪੇ ਸੋਚ ਲਿਓ। ਇੰਨੇ ਬੰਦੇ ਇੱਕ ਦਿਨ 'ਚ ਐਕਸੀਡੈਂਟਾਂ 'ਚ ਮਰਦੇ ਨੇ ਤੇ ਐਕਸੀਡੈਂਟ ਸਾਡੀ ਅਣਗਹਿਲੀ ਦਾ ਨਤੀਜਾ ਨੇ। ਇਹ ਕੋਈ ਐ ਨਹੀਂਗਾ, ਕੋਈ ਕੁਦਰਤੀ ਕਰੋਪੀ ਨਹੀਂ। ਕਈ ਲੋਕ ਕਹਿ ਦਿੰਦੇ ਨੇ ਵੀ ਉਹ ਇਹ ਤਾਂ ਹੋਣਾ ਹੀ ਸੀ, ਇਹ ਤਾਂ ਹੋ ਕੇ ਰਹਿਣਾ ਸੀ। ਮੈਂ ਤਾਂ ਹੈਰਾਨ ਹੋਇਆ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਸੁਣਿਆ ਜਦੋਂ ਆ ਹੈਦਰਾਬਾਦ ਦੇ ਵਿੱਚ ਜਹਾਜ਼ ਨਹੀਂ ਡਿੱਗਿਆ ਜਿਹਦੇ 'ਚ 275 ਵਿਅਕਤੀ ਮਰੇ ਨੇ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬੇਸ਼ਰਮੀ ਭਰਿਆ ਬਿਆਨ ਦਿੱਤਾ, ਕਹਿੰਦਾ ਹਾਦਸੇ ਕੋਈ ਰੋਕ ਨਹੀਂ ਸਕਦਾ, ਇਹ ਤਾਂ ਹੋ ਕੇ ਰਹਿਣੇ ਨੇ। ਐਡਾ ਅੰਧ ਵਿਸ਼ਵਾਸੀ ਬਿਆਨ। ਬੰਦਾ ਪੁੱਛੇ ਫੇਰ ਤੁਸੀਂ ਇੰਨੇ ਟ੍ਰੈਫਿਕ ਨਿਯਮ ਬਣਾਏ ਕਿਉਂ ਨੇ? ਜੇ ਹਾਦਸਾ ਰੋਕ ਨਹੀਂ ਸਕਦਾ ਕੋਈ ਤੇ ਫਿਰ ਟ੍ਰੈਫਿਕ ਨਿਯਮ ਕਿਹੜਾ ਰੋਕ ਲੈਣਗੇ? ਹੱਦ ਹੋ ਗਈ, ਮਾੜੀ ਮੋਟੀ ਲੱਜਾ ਆਉਣੀ ਚਾਹੀਦੀ ਆ ਵੀ ਹਾਦਸਿਆਂ ਨੂੰ ਕੋਈ, ਮੰਨ ਲਓ ਕੋਈ ਬੰਦਾ ਦਾਰੂ ਪੀ ਕੇ ਗੱਡੀ ਚਲਾਉਂਦਾ, ਨਸ਼ਾ ਕਰਕੇ ਚਲਾਉਂਦਾ, ਤਾਂ ਇਹਦਾ ਮਤਲਬ ਹੈ ਵੀ ਜਿਹੜੇ ਹਾਦਸੇ ਉਹ ਕਰੇਗਾ ਉਹ ਲਿਖੇ ਹੋਏ ਸੀ, ਉਹ ਹੋਣੇ ਸੀ। ਜਿਹੜਾ ਬੰਦਾ ਚੱਲਣਾ ਤਾਂ ਖੱਬੇ ਹੱਥ ਹੁੰਦਾ, ਜਿਹੜਾ ਸੱਜੇ ਹੱਥ ਚੱਲਣਾ ਸ਼ੁਰੂ ਕਰ ਦੇਗਾ ਤੇ ਜਿੰਨੇ ਬੰਦਿਆਂ ਨੂੰ ਉਹ ਮਾਰੇਗਾ ਜਾਂ ਮਰੇਗਾ, ਫਿਰ ਇਹਦਾ ਮਤਲਬ ਉਹ ਹਾਦਸਾ ਹੋਣਾ ਹੀ ਸੀ। ਜਿਹੜਾ ਬੰਦਾ ਕਿਸੇ ਪਾਸੇ ਉਹਨੇ ਹਾਈਵੇ ਤੋਂ ਇੱਕਦਮ ਮੋੜ ਕੱਟਣਾ, ਨਾ ਅੱਗੇ ਵਿੱਚ ਵੇਖੇ ਨਾ ਪਿੱਛੇ ਵੇਖੇ, ਮੋੜ ਕੱਟ ਦੇਗਾ, ਇਹਦਾ ਮਤਲਬ ਉਹ ਹਾਦਸਾ ਹੋਣਾ ਹੀ ਸੀ। ਜਿਹੜਾ ਕੋਈ ਹੋਰ ਬੰਦਾ 100 ਅਣਗਹਿਲੀਆਂ ਨੇ ਜਿਹੜੀਆਂ ਅਸੀਂ ਕਰਦੇ ਹਾਂ ਵੀ ਉਹ ਅਣਗਹਿਲੀਆਂ ਕਰਕੇ ਚੱਲੇਗਾ, ਉਹਨੂੰ ਅਸੀਂ ਇਹ ਕਵਾਂਗੇ ਵੀ ਹਾਦਸਾ ਹੋਣਾ ਸੀ। ਬਿਲਕੁਲ ਮੈਂ ਇਹਦੇ ਨਾਲ ਸਹਿਮਤ ਨਹੀਂ। ਤੁਸੀਂ ਸਹਿਮਤ ਹੋ ਤਾਂ ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ ਪਿਆਰਿਓ।